ਅਸੀਂ ਬਾਹਰ ਗਏ ਸੀ ਪੈਟਰੋਲ ਲੈ ਕੇ।
ਇੱਥੇ ਪਾਓ, ਇੱਧਰ ਲੰਮੀ ਪੈ ਜਾਣੀ ਸੀਟ ਪਿੱਛੇ ਨੂੰ।
ਨਹੀਂ, ਚੱਲ ਇੱਥੇ ਪੈ ਜਾਣਾ।
ਬਾਅਦ ਵਿੱਚ। ਇੱਕ ਜਣਾ ਗਾਂਹ ਚੱਲ ਜਾਓ ਉਧਰ ਪਹਿਲਾਂ।
ਹਾਏ ਹਾਏ ਹਾਏ, ਇਹ ਉਹਨੇ ਮਾਰੇ ਇਹਦੇ ਮੋਟੇ ਤੇ ਮੇਰਾ ਟੈਗ ਤੋੜ ਦਿੱਤਾ, ਉਹ ਮੇਰਾ ਟੈਗ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸਿਵਲ ਹਸਪੀਟਲ 'ਚ ਤੁਸੀਂ ਵੀ ਬੈਠੇ ਆ?
ਹਾਂਜੀ ਭਾਜੀ।
ਤੇ ਤੁਹਾਡੇ ਬ੍ਰਦਰ ਵੀ ਬੈਠੇ ਆ?
ਹਾਂਜੀ।
ਕੀ ਮਾਮਲਾ ਕੀ ਹੋਇਆ ਹੈ?
ਭਾਜੀ, ਮਾਮਲਾ ਇਹ ਹੋਇਆ ਕਿ ਮੇਰੇ ਮਾਂ-ਬਾਪ, ਮੈਂ ਕੰਮ ਤੇ ਜਾਂਦਾ, ਸੋਨਾਲੀਕਾ ਵਿੱਚ ਕੰਮ ਕਰਦਾ। ਮੇਰੇ ਮਾਂ-ਬਾਪ ਸਵੇਰ ਨੂੰ ਉੱਠ ਕੇ ਲੈਟਰਿੰਗਾਂ ਸਾਡੀਆਂ ਦੂਜੇ ਘਰ ਦੇ ਵਿੱਚ ਬਣਾਈਆਂ ਹੋਈਆਂ ਆ ਔਰ ਘੱਟੋ ਘੱਟ ਜ਼ਿਆਦਾ ਨਹੀਂ ਤਾਂ 20 ਸਾਲ ਤੋਂ, 20-30 ਸਾਲ ਤੋਂ ਪੁਰਾਣੀਆਂ ਸਾਡੀਆਂ ਲੈਟਰਿੰਗਾਂ, ਜਿੱਥੇ ਅਸੀਂ ਲੈਟਰਿੰਗ ਜਾਂਦੇ ਹਾਂ। ਸਾਰਾ ਪਰਿਵਾਰ ਸਾਡਾ ਉੱਥੇ ਲੈਟਰਿੰਗ ਜਾਂਦਾ ਹੈ। ਇਹਨੇ ਕੁਝ ਦਿਨਾਂ ਤੋਂ ਇਹਨਾਂ ਡੈਡੀ ਮੰਮੀ ਨੂੰ ਪਰੇਸ਼ਾਨ ਕਰਨਾ ਸ਼ੁਰੂ ਕੀਤਾ। ਇਹਨਾਂ ਨੂੰ ਜਿੰਦੇ ਲਾਉਣ ਲੱਗ ਪਿਆ ਵੀ ਅਸੀਂ ਨਹੀਂ ਇੱਥੇ ਵੜਨ ਦੇਣੇ ਹੈਗੇ। ਤਾਂ ਇਸ ਚੀਜ਼ ਨੂੰ ਲੈ ਕੇ ਅਸੀਂ ਵਕੀਲ ਸਾਹਿਬ ਦੇ ਕੋਲੋਂ ਨੋਟਿਸ ਵੀ ਇਹਨੂੰ ਕਢਵਾਇਆ ਸੀਗਾ। ਤਾਂ ਉਹ ਨੋਟਿਸ ਨੂੰ ਲੈ ਕੇ ਇਹਨਾਂ ਦੇ ਉੱਤੇ ਹੋਰ ਵੀ ਜ਼ਿਆਦਾ ਟਾਈਟ ਕਰ ਦਿੱਤੀ ਇਨਸਿਕਿਉਰਿਟੀ ਵੀ ਮੈਂ ਅੰਦਰ ਵੜਨ ਨਹੀਂ ਦੇਣਾ ਕਿਸੇ ਨੂੰ। ਉਸ ਤੋਂ ਬਾਅਦ ਇਹਨਾਂ ਨੇ ਇਹਨਾਂ ਨਾਲ ਕੁੱਟਮਾਰ ਕਰਕੇ ਅੱਜ ਤੁਹਾਡੇ ਸਾਹਮਣੇ ਹੈ ਜੋ ਕੁਝ ਵੀ ਦਿਖਦਾ ਹੈ ਤੁਹਾਨੂੰ। ਤੇ ਇਹਨਾਂ ਨੇ ਜ਼ਿਆਦਾ ਬਹੁਤ ਇਹਨਾਂ ਦੀਆਂ ਫੜ ਫੜ ਕੇ ਘੜੀਸਿਆ ਇਹਨਾਂ ਨੂੰ। ਇਹਨਾਂ ਡੈਡੀ ਹੁਣਾਂ ਦੇ ਹੱਥ ਦੇ ਉੱਤੇ ਲੱਤ ਮਾਰਿਆ, ਉਹਨਾਂ ਦੇ ਫ੍ਰੈਕਚਰ ਕੀਤਾ ਹੈ। ਤਾਂ ਇਸ ਤਰ੍ਹਾਂ ਇਹਨਾਂ ਨੇ ਬਹੁਤ ਜ਼ਿਆਦਾ ਨਹੀਂ, ਮੇਰੀ ਕੋਈ ਲੜਾਈ ਨਹੀਂ ਹੋਈ ਹੈਗੀ।
ਤੁਹਾਡੀ ਤਾਂ ਨਹੀਂ ਕੋਈ ਲੜਾਈ ਹੋਈ? ਤੇ ਸਿਰਫ ਮਾਂ-ਬਾਪ ਨਾਲ ਹੋਈ ਆ?
ਮਾਂ-ਬਾਪ ਦੇ ਨਾਲ ਹੈ, ਹਾਂਜੀ।
ਠੀਕ, ਕੀ ਨਾਂ ਤੁਹਾਡਾ?
ਮੇਰਾ ਨਾਂ ਸਤਪਾਲ ਜੀ।
ਕਿੱਥੇ ਦੇ ਰਹਿਣ ਵਾਲੇ?
ਹਰਦਾਸਪੁਰ। ਮੇਰਾ ਭਰਾ ਆ ਜਿਹਨੇ ਇਹ ਹਰਕਤ ਕੀਤੀ ਆ।
ਠੀਕ ਹੈ।
ਹਾਂਜੀ।
ਉੱਥੇ ਬਾਹਰ ਆਪਣੇ ਬਾਥਰੂਮਾਂ 'ਚ ਆਪਣਿਆਂ 'ਚ ਗਏ ਸੀ। ਉੱਥੇ ਜਦ ਗਏ ਤਾਂ ਇਹ ਮੇਰੀ ਗੱਲ ਸੁਣ, ਕਹਿੰਦਾ ਮੈਨੂੰ ਵੀ ਤੈਨੂੰ ਵੜਨ ਕਿਹਨੇ ਦਿੱਤਾ ਇੱਥੇ, ਤੂੰ ਵੜੀ ਕਿੱਦਾਂ ਇੱਥੇ, ਤੂੰ ਆਈ ਕਿੱਦਾਂ ਇੱਥੇ? ਮੈਨੂੰ ਫੜ ਕੇ ਆ ਇਹਨੇ ਘੁਮਾਇਆ ਅੰਦਰ, ਨਾਲੇ ਦੋ ਵਾਰੀ ਮੈਨੂੰ ਚੱਕ ਚੱਕ ਮਾਰਿਆ, ਬੀਚ ਘੜੀਸ ਕੇ ਸਿੱਟਿਆ ਮੈਨੂੰ ਇਹਨੇ। ਜਾਨੂੰ ਇਹਦਾ ਪਾਪਾ ਆ ਗਿਆ।
ਸਿੱਟਿਆ ਕਿਹਨੇ ਤੁਹਾਨੂੰ?
ਮੇਰੇ ਮੁੰਡੇ ਨੇ, ਪ੍ਰਕਾਸ਼ਨ ਸਿੱਟਿਆ।
ਠੀਕ ਹੈ। ਕਿੰਨੀਆਂ ਸੱਟਾਂ ਲੱਗੀਆਂ ਤੁਹਾਡੇ?
ਮੇਰੇ ਤਾਂ ਢੂਹੀ ਨਹੀਂ ਚੱਕ ਹੁੰਦੀ, ਲੱਕ ਪਤਾ ਨਹੀਂ ਕੀ ਮਾਸ ਫਟਿਆ।
ਤੇ ਜਿਹੜਾ ਬਾਥਰੂਮਾਂ ਦਾ ਰੌਲਾ ਆ, ਉਹ ਜਿਹੜੇ ਮਕਾਨ ਆ, ਇਹ ਤੁਸੀਂ ਵੰਡ ਕਰਤੀ ਇਹਨਾਂ ਦੀ?
ਹਾਂਜੀ। ਨਹੀਂ ਕੀਤੀ, ਵੰਡ ਕੋਈ ਨਹੀਂ ਕੀਤੀ ਅਸੀਂ। ਹੁਣ ਨਹੀਂ, ਅਸੀਂ ਹੁਣ ਇਹਨੂੰ ਕੁਛ ਨਹੀਂ ਦੇਣਾ, ਹੁਣ ਕੱਢਣਾ ਹੀ ਆ ਇਹਨੂੰ ਬਾਹਰ ਬਸ।
ਕੀ ਨਾਂ ਤੁਹਾਡਾ?
ਛਿੰਦੋ ਆ ਮੇਰਾ ਨਾਂ। ਹੁਣ ਇਹਨੂੰ ਮਾਂ ਪਿਓ ਦਾ ਦਰਦ ਨਾ।
ਜੀ ਸਰ, ਤੁਸੀਂ ਹਸਪੀਟਲ 'ਚ ਬੈਠੇ ਆ, ਕੀ ਮਾਮਲਾ ਹੋਇਆ?
ਮਾਮਲਾ ਭਾਜੀ, ਇਹ ਕੱਲ੍ਹ ਦਾ ਮਾਮਲਾ ਹੈ। ਕੱਲ੍ਹ ਮੇਰੇ ਮੰਮੀ ਤੇ ਡੈਡੀ ਤੇ ਮੇਰਾ ਵੱਡੇ ਤੋਂ ਛੋਟਾ ਲੜਕਾ, ਛੋਟੇ ਦਾ, ਜਿਹਦਾ ਨਾਂ ਹੈਗਾ ਆ ਦੀਪਕ ਕੁਮਾਰ, ਇਹ ਆਏ ਆ, ਆ ਕੇ ਮੇਰੇ ਘਰ ਇਹਨੇ ਪੌੜੀ ਲਾ ਕੇ ਅੰਦਰ ਵੜ ਕੇ ਮੇਰਾ ਦਰਵਾਜ਼ਾ ਭੰਨਿਆ, ਭੰਨ ਕੇ ਮੇਰੇ ਨਿਆਣਿਆਂ ਦੇ ਨਾਲ ਹੱਥੋਂ ਪਾਈ ਕੀਤੀ ਹੈ ਤੇ ਲੜਾਈ ਝਗੜਾ ਕੀਤਾ ਤੇ ਥੋੜਾ ਇਹਨਾਂ ਦੇ ਕੋਲ ਸੀ ਜਿੰਨਾ ਇਹ ਕੰਧ ਢਾਉਣ ਲੱਗ ਪਏ। ਜਦੋਂ ਇਹਨਾਂ ਨੂੰ ਮਨਾ ਕੀਤਾ ਮੈਂ ਕੰਧ ਤੋਂ, ਤੇ ਮੇਰੇ ਵੀ ਨਹੀਂ ਥੋੜਾ ਮਾਰਿਆ। ਤੇ ਜਦੋਂ ਅਸੀਂ ਇੱਥੇ ਹਸਪੀਟਲ ਆ ਗਏ।
ਤੁਹਾਡੇ ਕਿੱਥੇ ਮਾਰੇ?
ਮੇਰੇ ਭਾਜੀ ਆਹ ਹੱਥ ਤੇ ਮੇਰੇ ਮਾਰਿਆ, ਅੰਗੂਠੇ ਤੇ ਮੇਰੇ ਮਾਰਿਆ। ਹਾਂਜੀ।
ਠੀਕ ਆ।
ਤੇ ਜਦੋਂ ਅਸੀਂ ਹਸਪੀਟਲ ਇੱਥੇ ਆਏ ਆ, ਸਾਡੇ ਆਉਣ ਤੋਂ ਬਾਅਦ ਇਹਨਾਂ ਨੇ ਮੇਰਾ ਘਰ ਢਾਉਣਾ ਸ਼ੁਰੂ ਕੀਤਾ। ਇਹਨਾਂ ਨੇ ਪਿੰਡੋਂ ਮੁੰਡੇ ਮੰਗਾਏ ਆ ਤੇ ਉਹ ਦੀਪਕ ਕੁਮਾਰ ਦੇ ਯਾਰ ਦੋਸਤ ਸੀਗੇ।
ਦੀਪਕ ਕੁਮਾਰ ਕੌਣ ਹੈ ਉਹ?
ਦੀਪਕ ਕੁਮਾਰ ਸਤਪਾਲ ਦਾ ਲੜਕਾ ਜੀ।
ਤੁਹਾਡਾ ਕੀ ਲੱਗਦਾ?
ਮੇਰਾ ਬ੍ਰਦਰ ਆ।
ਅੱਛਾ।
ਹਾਂਜੀ। ਉਹਨਾਂ ਨੇ ਮੇਰੇ ਘਰ ਦੀ ਸਾਰੀ ਢਾਹ ਢਵਾਈ, ਉਹਨੇ ਬਾਗਲਾ ਚਾਰ ਚਫੇਰਾ ਸਾਰਾ ਲਾਹਤਾ, ਗੇਟ ਮੇਰਾ ਲਾਹ ਕੇ ਸੁੱਟਤਾ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਭਾਜੀ ਮੇਰੀ ਬੇਟੀ ਘਰ ਸੀਗੀ।
ਠੀਕ ਆ।
ਮੇਰੀ ਬੇਟੀ ਦੇ ਨਾਲ ਵੀ ਹੱਥੋਂ ਪਾਈ ਹੋਏ ਆ।
ਠੀਕ ਆ।
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਪ੍ਰਸ਼ਾਸਨ ਕੋਲ ਇਹੀ ਕਰਦੇ ਆ ਕਿ ਜੋ ਮੇਰਾ ਨੁਕਸਾਨ ਹੋਇਆ, ਮੇਰਾ ਨੁਕਸਾਨ ਭਰਿਆ ਜਾਵੇ। ਇਹਨਾਂ ਨੂੰ ਜੋ ਬਣਦੀ ਕਾਰਵਾਈ ਕੀਤੀ ਜਾਵੇ, ਜੋ ਸਜ਼ਾ ਮਿਲਦੀ ਇਹਨਾਂ ਨੂੰ ਦਿੱਤੀ ਜਾਵੇ।
ਕੀ ਨਾਂ ਤੁਹਾਡਾ?
ਮੇਰਾ ਨਾਮ ਰਾਮ ਪ੍ਰਕਾਸ਼ ਜੀ।
ਕਿੱਥੇ ਦੇ ਰਹਿਣ ਵਾਲੇ?
ਹਰਦਾਸਪੁਰ।
ਠੀਕ ਆ ਜੀ।
ਓਏ ਸੁਮਿਤ, ਹਟ ਜਾ, ਦੇਖ ਲੈ, ਤੁਹਾਨੂੰ ਸਾਰਿਆਂ ਨੂੰ ਜੇਲ੍ਹ ਹੋਣੀ ਆ, ਦੇਖਿਓ।